ਹੁਣ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਆਪ ਜੀ ਨੂੰ ਇਤਿਹਾਸ ਬਾਖੂਬੀ ਪਤਾ, ਕਿ ਵੇਖਿਆ ਕਿ ਹਲੇ ਵੀ ਹੱਲ ਨਹੀਂ ਹੋ ਰਿਹਾ, ਅਜੇ ਵੀ ਕੋਈ ਜਾਤ ਪਾਤ ਹੈਗੀ ਹੈ, ਤਾਂ ਉਹਨਾਂ ਨੇ ਫਿਰ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ, ਜਿੱਥੇ ਲੋਕ ਕਹਿੰਦੇ ਸੀ ਇੱਕ ਤੇ ਦੂਜੇ ਤੇ ਪਰਛਾਈ ਨਹੀਂ ਪੈਣੀ ਚਾਹੀਦੀ, ਕਿਸੇ ਤੇ ਸਾਡਾ ਕੋਈ ਜੇ ਕਿਸੇ ਨਾਲ ਛੂਤ ਛਾਤ ਹੋ ਗਈ, ਕਿਸੇ ਦੇ ਲਾਗੇ ਬੈਠ ਗਏ, ਅਸੀਂ ਪਿੱਟੇ ਜਾਵਾਂਗੇ, ਦੂਰ ਲੰਘਣੇ ਚਾਹੀਦੇ ਨੇ ਲੋਕ ਸਾਡੇ ਤੋਂ।
ਹਾਂਜੀ ਹਾਂਜੀ
ਗੁਰੂ ਸਾਹਿਬਾਨ ਨੇ ਸਰੋਵਰ ਬਣਾਏ, ਬੌਲੀਆਂ ਲਗਵਾਈਆਂ, ਇੱਕ ਸਰੋਵਰ 'ਚ ਨਹਾਉਣਾ ਸ਼ੁਰੂ ਕਰਵਾ ਦਿੱਤਾ, ਇੱਕ ਪੰਗਤ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੱਤਾ। ਗੁਰੂ ਸਾਹਿਬਾਨ ਨੇ ਫਿਰ ਐਂਡ ਤੇ ਆ ਕੇ ਇੱਕ ਬਾਟੇ ਦੇ ਵਿੱਚੋਂ ਮੂੰਹ ਲਗਵਾ ਦਿੱਤਾ। ਜਿਹੜੇ ਲੋਕ ਇੱਕ ਪਰਛਾਈ ਪੈਣ ਤੋਂ ਵੀ ਡਰਦੇ ਸੀ, ਉਹ ਲੋਕ ਇੱਕ ਵਾਟੇ ਤੋਂ ਮੂੰਹ ਲਾ ਕੇ ਅੰਮ੍ਰਿਤ ਦੀ ਪੋਹਲ ਛਕਦੇ ਨੇ।
ਸਹੀ ਹੈ,
ਹੁਣ ਇਹ ਇੰਨਾ ਵੱਡਾ ਇਨਕਲਾਬ ਜਿਹੜੀਆਂ ਸਮੇਂ ਦੀਆਂ ਹਕੂਮਤਾਂ ਨੇ ਉਹਨਾਂ ਨੂੰ ਹਜਮ ਨਹੀਂ ਹੁੰਦਾ, ਕਿਉਂਕਿ ਲੋਕ ਜਿੰਨਾ ਆਪਸ ਦੇ ਵਿੱਚ ਪਾਟੇ ਰਹਿਣਗੇ, ਲੋਕ ਜਿੰਨਾ ਆਪਸ ਦੇ ਵਿੱਚ ਜਾਤਾਂ ਪਾਤਾਂ ਦੀਆਂ ਗੱਲਾਂ ਕਰਨਗੇ, ਓਨਾ ਹੀ ਉਹਨਾਂ ਦੇ ਲਈ ਰਾਜਨੀਤੀ ਦਾ ਦਾ ਪੇਜ ਖੇਡਣਾ, ਰਾਜਨੀਤੀ ਨੂੰ ਵੱਡੇ ਪੱਧਰ ਤੇ ਲੈ ਕਰਕੇ ਚੱਲਣਾ, ਰਾਜ ਕਰਨਾ, ਇਹ ਬੜਾ ਸੁਖਾਲਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਸਹੀ ਹੈ,
ਹੁਣ ਇਹ ਉਹ ਚਾਹੁੰਦੇ ਨਹੀਂ ਕਦੇ ਵੀ ਕਿ ਲੋਕ ਏਕਤਾ ਦੇ ਵਿੱਚ ਆ ਕਰਕੇ ਸਿਰ ਜੋੜ ਕੇ ਗੱਲ ਕਰਨ, ਤਾਂ ਉਹ ਲੜਾਉਂਦੇ ਰਹਿੰਦੇ ਨੇ, ਜ਼ਾਤਾਂ ਪਾਤਾਂ ਖੜੀਆਂ ਕਰਦੇ ਰਹਿੰਦੇ ਨੇ।
ਬਿਲਕੁਲ ਜੀ, ਬਿਲਕੁਲ।
ਬਹੁਤ ਚੀਜ਼ਾਂ ਐਸੀਆਂ ਅੱਜ ਆਪਾਂ ਮਾੜੀ ਜੀ ਮੈਨੂੰ ਲੱਗਦਾ ਕਿ ਸਮੇਂ ਦੀ ਗੱਲ ਕਰ ਲਈਏ, ਅੱਜ ਵੀ ਕਿਤੇ ਨਾ ਕਿਤੇ ਪੂਰੇ ਦੇਸ਼ ਦੇ ਵਿੱਚ ਹੀ ਜ਼ਾਤ ਪਾਤ ਚੱਲ ਰਹੀ ਹੈ।
ਹਾਂਜੀ,
ਮੈਂ ਸਭ ਤੋਂ ਪਹਿਲੀ ਗੱਲ ਕਰਾਂਗਾ ਸਾਡੇ ਪੰਜਾਬ ਦੀ, ਕਿਉਂਕਿ ਅਸੀਂ ਪੰਜਾਬ ਨਾਲ ਸੰਬੰਧਿਤ ਰੱਖਦੇ ਹਾਂ, ਤਾਂ ਸਾਨੂੰ ਸਾਡੇ ਘਰ ਨੂੰ ਜ਼ਰੂਰ ਵੇਖਣਾ ਪੈਣਾ।
ਬਿਲਕੁਲ ਜੀ, ਬਿਲਕੁਲ। ਤੁਹਾਡਾ ਇਲਾਕਾ ਮੈਨੂੰ ਲੱਗਦਾ ਮੋਗਾ ਨਾ, ਮੇਰਾ ਇਲਾਕਾ ਸ੍ਰੀ ਮੁਕਤਸਰ ਸਾਹਿਬ ਆ।
ਮੈਂ ਇੱਕ ਬਿਲਕੁਲ ਆਪਾਂ ਓਕੇ, ਤੇ ਤੁਸੀਂ ਤੁਸੀਂ ਵੇਖੋ ਕਿ ਆਪਾਂ ਨਾ ਜਦੋਂ ਤਾਂ ਪੁਜਾਰੀ ਦੀ ਗੱਲ ਕਰਦੇ ਹਾਂ ਸਿੱਖ ਸੰਗਤ ਜੀ, ਉਦੋਂ ਤਾਂ ਆਪਾਂ ਬੜੇ ਇਦਾਂ ਹੁੱਬ ਕੇ ਸੁਣਦੇ ਹਾਂ ਕਿ ਪੁਜਾਰੀ ਨੇ ਜਾਤ ਪਾਤ ਫੈਲਾਈ।
ਸਹੀ ਹੈ,
ਪਰ ਜੇ ਅੱਜ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ, ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਕਿੰਨਾਂ ਨੇ ਅਲੱਗ ਜਾਤਾਂ ਪਾਤਾਂ ਦੇ ਆਧਾਰ ਤੇ ਗੁਰਦੁਆਰੇ ਬਣਾ ਲਏ, ਕਿੰਨਾਂ ਨੇ ਕਈ ਡੇਰੇ ਪੰਜਾਬ ਦੇ ਵਿੱਚ ਐਸੇ ਹੈਗੇ ਨੇ ਜਿਨ੍ਹਾਂ ਨੇ ਕੁਝ ਪੰਕਤੀਆਂ ਵੀ ਅਲੱਗ ਬਣਾਈਆਂ ਨੇ ਕਿ ਆਹ ਇਹਨਾਂ ਦੇ ਭਾਂਡੇ ਨੇ, ਆਹ ਇਹਨਾਂ ਦੇ ਭਾਂਡੇ ਨੇ। ਇਹ ਕਿੰਨਾਂ ਨੇ ਸ਼ੁਰੂ ਕੀਤੇ? ਜਦੋਂ ਪਿੰਡਾਂ ਦੇ ਵਿੱਚ ਜਾਤਾਂ ਪਾਤਾਂ ਦੇ ਆਧਾਰ ਤੇ ਗੁਰਦੁਆਰੇ ਬਣ ਰਹੇ ਸੀ, ਜਦੋਂ ਜਾਤਾਂ ਪਾਤਾਂ ਦੇ ਆਧਾਰ ਤੇ ਸ਼ਮਸ਼ਾਨ ਘਾਟ ਬਣ ਰਹੇ ਸੀ, ਜਦੋਂ ਜਾਤਾਂ ਪਾਤਾਂ ਦੇ ਆਧਾਰ ਤੇ ਭਾਂਡੇ ਵੱਖਰੇ ਹੋ ਰਹੇ ਸੀ, ਉਦੋਂ ਪੰਜਾਬ ਦੇ ਲੋਕ ਕਿੱਥੇ ਸੀ ਜਿਹੜੇ ਕਹਿੰਦੇ ਅਸੀਂ ਸਿੱਖ ਹਾਂ, ਅਸੀਂ ਗੁਰੂ ਨਾਨਕ ਦੇ ਬੱਚੇ ਹਾਂ?
ਸਹੀ ਹੈ।
ਉਹ ਬੋਲੇ ਕਿਉਂ ਨਹੀਂ? ਉਹ ਗੁਰਦੁਆਰਾ ਅਲੱਗ ਹੋਣ ਤੇ ਉਹਨਾਂ ਨੇ ਆਵਾਜ਼ ਕਿਉਂ ਨਹੀਂ ਉਠਾਈ? ਕਿਤੇ ਨਾ ਕਿਤੇ ਮੈਂ ਇਹ ਚੀਜ਼ ਵੇਖੀ ਏ ਕਿ ਜਿਹੜੇ ਲੋਕ ਇੱਕ ਜਾਤੀ ਦੇ ਨਾਲ, ਮੰਨ ਲਓ ਕੋਈ ਇੱਕ ਜਾਤੀ ਦੇ ਲੋਕ ਨੇ, ਉਹ ਸੰਬੰਧ ਰੱਖਦੇ ਨੇ ਆਪਦੀ ਜਾਤੀ ਦੇ ਨਾਲ, ਉਹ ਆਪਦੀ ਜਾਤੀ ਦਾ ਪੱਖ ਪੂਰ ਰਹੇ ਨੇ। ਹਾਲਾਂਕਿ ਗੁਰੂ ਨਾਨਕ ਦੇ ਆਧਾਰ ਤੇ ਗੁਰਦੁਆਰਾ ਬਣ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਓਟ ਤੇ ਗੁਰਦੁਆਰਾ ਬਣ ਰਿਹਾ, ਉਹਨਾਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ, ਉਹ ਆਪਦੇ ਲੋਕਾਂ ਦਾ ਪੱਖ ਪੂਰ ਜਾਂਦੇ ਨੇ। ਤਾਂ ਉੱਥੇ ਜਾਤ ਪਾਤ ਫੈਲਾਉਣ ਵਾਲੇ ਫਿਰ ਅੱਜ ਲੋਕ ਕੌਣ ਨੇ? ਉਹ ਕੀ ਅੱਜ ਵੀ ਪੰਜਾਬ, ਕੀ ਅੱਜ ਪੰਜਾਬ ਦੇ ਵਿੱਚ, ਕੀ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਕੀ ਜਾਤ ਪਾਤ ਫਿਰ ਫੈਲਾਉਣ ਵਾਲਾ ਦੁਬਾਰਾ ਪੁਜਾਰੀ ਏ, ਬ੍ਰਾਹਮਣ ਏ, ਜਾਂ ਫਿਰ ਉਹ ਸਾਡੇ ਹੀ ਘਿਨਾਉਣੇ ਕਰਮਾਂ ਕਰਕੇ ਅਸੀਂ ਆਪਸ ਦੇ ਵਿੱਚ ਪਾਟੇ ਹੋਏ ਹਾਂ?
ਇਹ ਬਹੁਤ ਵੱਡਾ ਸਵਾਲ ਹੈ ਵੀਰ ਜੀ। ਸਹੀ ਹੈ। ਮੈਨੂੰ ਕਈ ਵਾਰੀ ਵੀਰ ਜੀ ਇਹ ਗੱਲ ਇਦਾਂ ਲੱਗਦੀ ਵੀ ਮਾਫੀ ਚਾਹਣਾ ਵੀ ਅਸੀਂ ਜਿਵੇਂ ਨਾ ਅੱਜ ਦੇ ਸਮੇਂ 'ਚ ਮੰਨ ਲਓ ਮੈਂ ਵੀ ਪ੍ਰਚਾਰਕ ਆ, ਤੁਸੀਂ ਵੀ ਕੌਮ ਦੀ ਸੇਵਾ ਕਰ ਰਹੇ ਹਨਾ, ਵੀ ਅਸੀਂ ਸਟੇਜਾਂ ਤੇ ਇਹ ਗੱਲ ਜ਼ਰੂਰ ਕਹਿੰਦੇ ਵੀ ਬ੍ਰਾਹਮਣ ਨੇ ਇਦਾਂ ਕਰਤਾ, ਇਦਾਂ ਨੇ ਕਰਤਾ ਨਾ, ਤੇ ਉਹ ਹੁਣ ਲੋਕਾਂ ਦੇ ਸਾਹਮਣੇ ਇੱਕ ਬ੍ਰਾਹਮਣ ਦਾ ਨਕਸ਼ਾ ਕਿਹੋ ਜਿਹਾ ਪੇਸ਼ ਹੋ ਗਿਆ ਵੀ ਧੋਤੀ ਲਾਉਣ ਵਾਲਾ ਹਨਾ, ਬੋਦੀ ਰੱਖਣ ਵਾਲਾ, ਮੱਥੇ ਤਿਲਕਣ ਵਾਲਾ।
ਹੂੰ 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 ਹੂੰ
ਤੇ ਪਰ ਮੈਂ ਮਾਫੀ ਚਾਹਣਾ ਕਿ ਜੇ ਮੰਨ ਲਓ ਅੱਜ ਦੇ ਲੋਕ ਇਦਾਂ ਸਮਾਜ 'ਚ ਫੈਲਾ ਰਹੇ ਆ ਤੇ ਹੈ ਤੇ ਕਰਮ ਸਾਰੇ ਉਹੀ ਹੈ ਨਾ, ਠੀਕ ਆ, ਸਿਰਫ ਇੱਕ ਰੂਪ ਚੇਂਜ ਹੋ ਗਿਆ, ਤਬਦੀਲ ਹੋ ਗਿਆ।
ਉਹੀ ਸੋਚ ਵਾਲੇ ਨੇ, ਉਹੀ ਸੋਚ ਵਾਲੇ ਨੇ, ਉਹੀ ਸੋਚ ਵਾਲੇ ਨੇ। ਉਹ ਭਾਵੇਂ ਫਿਰ ਪੰਜਾਬੀ ਹੋਵੇ, ਭਾਵੇਂ ਕੋਈ ਵੀ ਹੋਵੇ, ਉਹ ਫਿਰ ਉਹ ਫੈਲਾ ਰਹੇ ਨੇ।
ਸਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ, ਬਿਲ- ਬਿਲਕੁਲ
ਤਾਂ ਉਹੀ ਗੱਲ ਨੂੰ ਮੈਂ ਥੋੜਾ ਜਿਹਾ ਹੋਰ ਇੱਥੇ ਬਿਆਨ ਕਰਨਾ ਚਾਹੂੰਗਾ ਜੀ।
ਹਾਂਜੀ ਹਾਂਜੀ
ਤੇ ਆਪ ਅੱਜ ਕੱਲ ਵੇਖੋ, ਯੂਥ ਹੈ ਜਿਹੜਾ ਉਹ ਬਹੁਤ ਸਿੰਗਰਾਂ ਨੂੰ ਸੁਣਦਾ, ਕਲਾਕਾਰਾਂ ਨੂੰ ਸੁਣਦਾ, ਤੇ ਬਹੁਤੇ ਕਲਾਕਾਰ ਮੈਂ ਇਹ ਵੀ ਵੇਖਿਆ ਕਿ ਫਿਲਮਾਂ ਦੇ ਵਿੱਚ ਗੁਰੂ ਸਾਹਿਬਾਨ ਦੀ ਸਿੱਖੀ ਦੀ ਗੱਲ ਕਰਦੇ ਨੇ, ਗਾਣਿਆਂ ਦੇ ਵਿੱਚ ਸਿੱਖੀ ਦੀ ਗੱਲ ਕਰਦੇ ਨੇ। ਪਰ ਆਪ ਸਭ ਜੇ ਇਮਾਨਦਾਰੀ ਨਾਲ ਕਦੇ ਸੋਚੋ, ਜਿਹੜੇ ਸਿੰਗਰ, ਜਿਹੜੇ ਐਕਟਰ ਉਹਨਾਂ ਦਾ ਇਤਿਹਾਸ ਲੈਂਦੇ ਨੇ, ਕਿ ਕਦੇ ਜਾਤ ਪਾਤ ਨੂੰ ਇੱਕ ਪਿੱਛੇ ਜੇ ਖਤਮ ਕਰਨ ਵਾਲੀ ਫਿਲਮ ਦੇ ਵਿੱਚ ਇੱਕ ਡਾਇਲੋਗ ਬਣਿਆ ਸੀ ਕਿ ਜਾਤ ਮੇਰੀ ਸਿੱਖ ਹੈ ਤੇ ਗੋਤ ਮੇਰਾ ਸਿੰਘ ਹੈ। ਇਹ ਬੜਾ ਚੱਲਿਆ ਤੇ ਲੋਕਾਂ ਨੇ ਇਹਦੇ ਤੇ ਰੀਲਾਂ ਬਣਾਈਆਂ, ਟ੍ਰੈਂਡਿੰਗ ਦੇ ਵਿੱਚ ਸੀ। ਪਰ ਜਿਨ੍ਹਾਂ ਨੇ ਇਹ ਫਿਲਮ ਬਣਾਈ ਉਹਨਾਂ ਨੂੰ ਵੀ ਮੇਰਾ ਸਵਾਲ ਹੈ, ਕੀ ਤੁਸੀਂ ਜਾਤ ਪਾਤ ਨੂੰ ਖਤਮ ਕਰਦੇ ਹੋਏ ਖੁਦ ਦੇ ਨਾਵਾਂ ਦੇ ਨਾਲੋਂ ਜਿਹੜੇ ਗੋਤ ਆਪਾਂ ਲਾਉਂਦੇ ਹਾਂ ਉਹਨਾਂ ਨੂੰ ਹਟਾ ਸਕੇ? ਕੀ ਖੁਦ ਦੇ ਜੀਵਨ ਦੇ ਵਿੱਚ ਉਹ ਜ਼ਿੰਦਗੀ ਨੂੰ ਜਿਉਂ ਸਕੇ? ਤੇ ਜਾਂ ਜਾਂ ਸਿਰਫ ਇੱਕ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਗੱਲ ਸੀ ਕਿ ਇੱਕ ਨਵੀਂ ਗੱਲ ਨਾਲ ਲੋਕਾਂ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ, ਥੋੜਾ ਬਹੁਤਾ ਫਰਕ ਪਾਇਆ ਜਾ ਸਕਦਾ? ਲੋਕਾਂ ਵਿੱਚ ਫਰਕ ਪਿਆ ਜਾਂ ਨਹੀਂ ਪਿਆ ਮੈਨੂੰ ਇਹਦਾ ਬਹੁਤੇ ਵੱਡੇ ਪੱਧਰ ਤੇ ਲੱਗਦਾ ਨਹੀਂ। ਪਰ ਕੀ ਤੁਸੀਂ ਆਪਣੇ ਜੀਵਨ ਦੇ ਵਿੱਚ ਵੀ ਉਹ ਗੱਲਾਂ ਅਪਲਾਈ ਕਰਦੇ ਹੋ ਜਾਂ ਫਿਲਮਾਂ ਬਣਾ ਕੇ ਸਿਰਫ ਲੋਕਾਂ ਨੂੰ ਪ੍ਰਭਾਵਿਤ ਕਰਦੇ ਹੋ? ਜੇ ਉਹਨਾਂ ਦੇ ਜੀਵਨ ਦੇ ਵਿੱਚ ਖੁਦ ਬਦਲਾਵ ਨਹੀਂ ਆ ਰਿਹਾ ਤਾਂ ਉਹ ਫਿਲਮਾਂ ਦਾ, ਉਹ ਗਾਣਿਆਂ ਦਾ ਕੀ ਅਸਰ ਰਹਿ ਜਾਂਦਾ ਹੈ? ਦੂਜੀ ਗੱਲ, ਸਭ ਤੋਂ ਵੱਡੇ ਪੱਧਰ ਤੇ ਜੇ ਜਾਤ ਪਾਤ ਕੋਈ ਫੈਲਾਈ ਗਈ ਹੈ ਤਾਂ ਉਹ ਗਾਣਿਆਂ ਦੇ ਦੁਆਰਾ ਫੈਲਾਈ ਗਈ ਹੈ, ਕਿਉਂਕਿ ਗਾਣਿਆਂ ਨੂੰ ਯੂਥ ਫੋਲੋ ਕਰਦਾ ਏ, ਮੁੰਡੇ ਕੁੜੀਆਂ ਫੋਲੋ ਕਰਦੇ ਨੇ, ਸੁਣਦੇ ਨੇ। ਜਦੋਂ ਹੁਣ ਇੱਕ ਜਾਤੀ ਵਾਲਾ ਕੋਈ ਗਾਣਾ ਗਾਣਾ ਗਾਉਂਦਾ ਤਾਂ ਦੂਜੀ ਜਾਤੀ ਵਾਲਾ ਮਹਿਸੂਸ ਕਰਦਾ ਕਿ ਸਾਡੀ ਕੋਈ ਕੋਈ ਵੈਲਿਊ ਨਹੀਂ ਹੈ ਸਮਾਜ ਦੇ ਵਿੱਚ, ਕੋਈ ਸਾਡੀ ਕੋਈ ਬੁੱਕਤ ਨਹੀਂ ਹੈ ਸਮਾਜ ਦੇ ਵਿੱਚ, ਤਾਂ ਉਹ ਉਹ ਵੀ ਫਿਰ ਨਾਮ ਵਰਤਦੇ ਨੇ ਆਪਣਾ। ਤੇ ਇੱਥੋਂ ਗੱਲ ਤੁਸੀਂ ਗਾਣਿਆਂ ਦੇ ਵਿੱਚ ਛੱਡੋ, ਮੈਂ ਤੇ ਇੱਥੋਂ ਤੱਕ ਵੀ ਸੁਣਦਾ ਕਿ ਕਈ ਲੋਕ ਐਸੀ ਮਾਨਸਿਕਤਾ ਦੇ ਨੇ, ਉਹਨਾਂ ਦੀ ਮੈਂਟੈਲਿਟੀ ਐਸੀ ਬਣ ਚੁੱਕੀ ਏ, ਉਹ ਸ਼ਹੀਦਾਂ ਨੂੰ ਜਿਨ੍ਹਾਂ ਨੇ ਸਮਾਜ ਦੇ ਲਈ, ਭਲੇ ਦੇ ਲਈ, ਸੰਸਾਰ ਦੇ ਲਈ ਕੁਝ ਚੰਗੇ ਕਰਮ ਕੀਤੇ ਹੁੰਦੇ ਨੇ, ਉਹਨਾਂ ਨੂੰ ਵੀ ਆਪਣੀ ਕਾਸਟ ਦੇ ਨਾਲ, ਆਪਣੀ ਬਰਾਦਰੀ ਦੇ ਨਾਲ ਜੋੜ ਕੇ ਮਾਣ ਕਰਦੇ ਨੇ।
ਹਾਂ ਬਿਲਕੁਲ
ਅਦਰਵਾਈਜ਼ ਹਾਲਾਂਕਿ ਚੰਗੇ ਇਨਸਾਨ ਕਿਸੇ ਇੱਕ ਸਮਾਜ ਦੇ ਨਾਲ, ਕਿਸੇ ਕੌਮ ਨਾਲ ਸੰਬੰਧ ਨਹੀਂ ਰੱਖਦੇ ਹੁੰਦੇ, ਉਹਨਾਂ ਦੇ ਲਈ ਸਾਰਾ ਕੁਝ ਸਾਂਝਾ ਹੁੰਦਾ ਏ।
ਸਹੀ ਹੈ, ਸਹੀ ਹੈ,
ਪਰ ਉਹ ਆਪਣੀ ਜਾਤ ਬਰਾਦਰੀ ਨੂੰ ਵੇਖ ਕੇ, ਕਾਸਟ ਨੂੰ ਵੇਖ ਕੇ ਉਹਦੇ ਤੇ ਮਾਣ ਕਰਦੇ ਨੇ, ਦੂਜੇ ਤੇ ਵਿਸ਼ਵਾਸ ਨਹੀਂ ਕਰਦੇ, ਦੂਜੇ ਨੂੰ ਉਹ ਮਾਣ ਸਤਿਕਾਰ ਨਹੀਂ ਦਿੰਦੇ।
ਸਹੀ ਹੈ।
ਐਡੀ ਮਾਨਸਿਕਤਾ ਏ ਜਿਹੜੀ ਉਹ ਲੋਕਾਂ ਦੀ ਸ਼ਹੀਦਾਂ ਸਿੰਘਾਂ ਨੂੰ ਲੈ ਕਰਕੇ ਵੀ ਗਿਰ ਚੁੱਕੀ ਏ। ਤੇ ਲੋਕ ਸਭ ਤੋਂ ਵੱਡੇ ਕਸੂਰਵਾਰ ਮੈਂ ਮੰਨਦਾ ਇੱਥੇ ਲੋਕਾਂ ਨੂੰ, ਲੋਕਾਂ ਨੇ ਵੀ ਉਦੋਂ ਸਿੰਗਰਾਂ ਨੂੰ ਤਾੜਨਾ ਨਹੀਂ ਕੀਤੀ ਕਿ ਜੇ ਤੁਹਾਡੇ ਵਿੱਚ ਇੰਨਾ ਹੀ ਟੈਲੈਂਟ ਹੈ, ਸਿੰਗਰਾਂ ਦੇ ਵਿੱਚ ਜੇ ਇੰਨਾ ਟੈਲੈਂਟ ਹੈ, ਤਾਂ ਉਹ ਇਹ ਜਾਤ ਪਾਤ ਦਾ ਪੱਤਾ ਨਾ ਖੇਡਣ।
ਕੀ ਉਹਨਾਂ ਦੀ ਲਿਖਤ ਦੇ ਵਿੱਚ ਐਡੀ ਪਾਵਰ ਨਹੀਂ? ਕੀ ਉਹਨਾਂ ਦੇ ਗਾਣਿਆਂ ਦੇ ਵਿੱਚ ਐਡੀ ਪਾਵਰ ਨਹੀਂ ਕਿ ਜਾਤ ਪਾਤ ਦਾ ਨਾਮ ਲਏ ਬਿਨਾਂ ਉਹਨਾਂ ਦੇ ਗਾਣੇ ਚੱਲ ਜਾਣ?
ਸਹੀ
ਜਾਂ ਫਿਰ ਉਹਨਾਂ ਨੂੰ ਲੱਗਦਾ ਹੈ ਕਿ ਜੇ ਥੋੜਾ ਜਿਹਾ ਕਿਸੇ ਜਾਤ ਦਾ ਨਾਮ ਯੂਜ਼ ਕਰ ਲਵਾਂਗੇ, ਉਹਦੇ ਨਾਲ ਸਾਡੀ ਫਿਲਮ ਚੱਲ ਜਾਣੀ, ਉਹਦੇ ਨਾਲ ਸਾਡਾ ਗਾਣਾ ਚੱਲ ਜਾਣਾ। ਇਹ ਤਾਂ ਲੋਕ ਉਹ ਪੱਤਾ ਖੇਡਦੇ ਨੇ, ਉਹ ਖੇਡ ਖੇਡਦੇ ਨੇ, ਕਿਉਂਕਿ ਭਾਰਤ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋਕ ਜਾਤਾਂ ਪਾਤਾਂ ਵਿੱਚ ਫਸੇ ਹੋਏ ਨੇ, ਤੇ ਜਿਹੜੇ ਲੋਕਾਂ ਨੂੰ ਫਿਲਮਾਂ ਗਾਣੇ ਵਿਖਾਉਂਦੇ ਉਹਨਾਂ ਨੂੰ ਪਤਾ ਹੈ ਕਿ ਜੇ ਜਾਤ ਪਾਤ ਦਾ ਨਾਮ ਵਰਤ ਲਵਾਂਗੇ ਤਾਂ ਸਾਡਾ ਕੰਮ ਚੱਲ ਜਾਣਾ ਹੈ।
ਸਹੀ।
ਤਾਂ ਇਸ ਕਰਕੇ ਮੈਂ ਇਹ ਬੇਨਤੀ ਕਰਦਾ, ਇਹਨਾਂ ਲੋਕਾਂ ਨੂੰ ਸੁਣਨਾ ਬੰਦ ਕੀਤਾ ਜਾਵੇ, ਉਹ ਜਿਹੇ ਲੋਕਾਂ ਨੂੰ ਫੋਲੋ ਕਰਨਾ ਬੰਦ ਕੀਤਾ ਜਾਵੇ। ਜੇ ਨਹੀਂ ਕਰਾਂਗੇ ਤਾਂ ਇਹ ਫੈਲਦਾ ਰਹੇਗਾ। ਫਿਰ ਲੱਗੇਗਾ ਜੀ ਗਾਣਾ ਤੇ ਗਾਣਾ ਹੁੰਦਾ, ਉਹਦਾ ਅਸਰ ਕੀ ਹੋਣਾ, ਫਿਲਮ ਤੇ ਫਿਲਮ ਹੁੰਦੀ, ਉਹਦਾ ਅਸਰ ਕਿਉਂ ਹੋਣਾ ਹੈ? ਤੇ ਜੇ ਅਸਰ ਨਹੀਂ ਹੁੰਦਾ, ਜਦੋਂ ਕੋਈ ਹੋਰ ਜਿਨ੍ਹਾਂ ਨੂੰ ਅਸੀਂ ਵਿਰੋਧੀ ਮੰਨਦੇ ਹਾਂ ਉਹ ਕੋਈ ਫਿਲਮ ਬਣਾਉਂਦਾ ਸਾਡੇ ਕਲਚਰ ਤੇ, ਜਾਂ ਫਿਰ ਹੁਣ ਜਿਵੇਂ ਪਿੱਛੇ ਜੇ ਚੁਰਾਸੀ ਤੇ ਫਿਲਮ ਆ ਰਹੀ ਹੈ, ਕੰਗਨਾ ਰਣੌਤ ਦੀ ਫਿਲਮ ਆਈ ਹੈ, ਤਾਂ ਉਹਦਾ ਫਿਰ ਵਿਰੋਧ ਕਿਉਂ ਕਰਦੇ?
ਹਾਂ ਹਾਂਜੀ ਹਾਂਜੀ
ਫਿਲਮ ਤਾਂ ਫਿਲਮ ਹੁੰਦੀ ਹੈ, ਗਾਣਾ ਤੇ ਗਾਣਾ ਹੁੰਦਾ ਹੈ। ਫਿਰ ਆਪਾਂ ਆਪਦੇ ਗਾਣਿਆਂ ਵੇਲੇ ਇਦਾਂ ਕਹਿ ਦਿੰਨੇ ਆ, ਦੂਜੇ ਬਾਰੇ ਅਸੀਂ ਕਹਿ ਦਿੰਨੇ ਆ ਜੀ ਨਹੀਂ ਇਹ ਸਾਡੇ ਤੇ ਧੱਕਾ ਕਰ ਰਹੇ, ਸਾਡੇ ਤੇ ਫਿਲਮ ਉਲਟੀ ਬਣਾ ਰਹੇ।
ਬਿਲਕੁਲ ਬਿਲਕੁਲ।
ਉੱਥੇ ਅਸੀਂ ਆਪਣਿਆਂ ਦਾ ਪੱਖ ਪੂਰ ਜਾਂਦੇ। ਅਸੀਂ ਇਮਾਨਦਾਰੀ ਨਾਲ ਜੇ ਗੱਲਾਂ ਨੂੰ ਨਹੀਂ ਸਮਝਾਂਗੇ ਤਾਂ ਕੋਈ ਬਦਲਾਵ ਨਹੀਂ ਆਵੇਗਾ, ਇਹ ਜਾਤ ਪਾਤ ਸਟਿਲ ਚੱਲਦੀ ਰਹੇਗੀ, ਸਭ ਕੁਝ ਇਦਾਂ ਹੀ ਚੱਲਦਾ ਰਹੇਗਾ। ਸੋ ਮੈਂ ਚਾਹੁੰਦਾ ਕੁਝ ਕੁ ਦੋ ਕੁ ਸ਼ਬਦ ਬੋਲ ਕੇ ਤੁਸੀਂ ਇਸ ਵਿਸ਼ੇ ਨੂੰ ਸੰਕੋਚ ਦਿਓ ਤਾਂ ਕਿ ਫਿਰ ਆਪਾਂ ਗੱਲ ਪੂਰੀ ਕਰ ਸਕੀਏ।
ਦੇਖੋ ਜੀ, ਮੈਂ ਅਖੀਰ ਦੇ ਵਿੱਚ ਜਿਹੜੀ ਗੱਲ ਕਰਨ ਲੱਗਿਆ, ਕਿਉਂਕਿ ਆਪਾਂ ਗੱਲ ਆਰੰਭ ਗੁਰੂ ਗ੍ਰੰਥ ਸਾਹਿਬ ਤੋਂ ਕੀਤੀ ਸੀ ਕਿ ਵਿੱਚ ਕਰਤਾ ਪੁਰਖ ਖਲੋਆ ਵਾਲ ਲਵਿੰਗਾ ਹੁਆ, ਅਖੀਰ ਵੀ ਮੈਂ ਜਿਹੜੀ ਗੱਲ ਉਹ ਵਿਚਾਰ ਤੇ ਹੀ ਆ ਕੇ ਹੀ ਨਿਬੇੜਾਂਗਾ ਕਿ ਸਾਡੇ ਕੋਲ ਨਾ ਜਾਤ ਪਾਤ ਨੂੰ ਖਤਮ ਕਰਨ ਵਾਸਤੇ ਸਾਡੇ ਸਮਾਜ ਦੀ ਅਗਵਾਈ ਕਰਨ ਵਾਲਾ ਮੇਰੇ ਪਾਤਸ਼ਾਹ ਨੇ ਬਹੁਤ ਵੱਡਾ ਖਜ਼ਾਨਾ ਦਿੱਤਾ, ਉਹਨੂੰ ਕਹਿੰਦੇ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ।
ਹੂੰ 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 ਗੁਰੂ ਗ੍ਰੰਥ ਸਾਹਿਬ। ਹੂੰ ਹੂੰ ਹੂੰ
ਉਹਦੇ 'ਚ ਇੱਕ ਪਾਵਨ ਬੋਲ ਹੈ, ਮਹਾਰਾਜ ਕਹਿੰਦੇ।
ਹੂੰ।